ਚਮਰੰਗ ਰੋਡ ਏਕਤਾ ਨਗਰ ਦਰਗਾਹ ਬਾਬਾ ਅਤਰੇ ਸ਼ਾਹ ਜੀ ਵਿਖੇ ਮਹਾਮਾਈ ਦਾ ਉੱਨੀਵਾਂ ਸਾਲਾਨਾ ਜਾਗਰਣ ਬੜੀ ਧੂਮ-ਧਾਮ ਅਤੇ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਇਹ ਜਾਗਰਣ ਮਾਤਾ ਵੀਨਾ ਕੁਮਾਰੀ ਅਤੇ ਸੰਗਤ ਦੇ ਸਹਿਯੋਗ ਦੇ ਨਾਲ ਮਨਾਇਆ ਗਿਆ। ਇਸ ਮੌਕੇ ਤੇ ਗੱਦੀ ਨਸ਼ੀਨ ਹਨੀ ਸਾਈਂ ਜੀ ਵੀ ਉੱਥੇ ਉਪਸਥਿਤ ਸਨ। ਇਸ ਜਾਗਰਣ ਵਿੱਚ ਵਿਸ਼ੇਸ਼ ਤੌਰ ਤੇ ਗਾਇਕ ਲਵਿਸ਼ ਲਵ ਨੇ ਮਹਾਮਾਈ ਦੇ ਚਰਨਾਂ ਦੇ ਵਿੱਚ ਹਾਜ਼ਰੀ ਭਰੀ ਅਤੇ ਹੋਰ ਵੀ ਮਸ਼ਹੂਰ ਗਾਇਕਾਂ ਨੇ ਮਹਾਮਾਈ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਗਵਾਈ। ਇਸ ਮੌਕੇ ਤੇ ਰਾਜੀਵ ਛਾਬੜਾ ਜੀ ਨੇ ਵੀ ਆ ਕੇ ਮਹਾਮਾਈ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਆਈ ਹੋਈ ਸੰਗਤ ਵਾਸਤੇ ਲੰਗਰ ਦੀ ਵਿਸ਼ੇਸ਼ ਵਿਵਸਥਾ ਕੀਤੀ ਗਈ। ਪੱਤਰਕਾਰ ਸਾਹਿਬ ਸਿੰਘ ਦੇ ਨਾਲ ਸਿਮਰਨ ਮੱਟੂ ਦੀ ਵਿਸ਼ੇਸ਼ ਰਿਪੋਰਟ।
ਬਹਿ ਗਈ ਆਸਣ ਲਾ ਕੇ, ਮਾਂ ਤੇਰਾ ਮੰਦਰ ਬਣਾਇਆ।
ਅੱਜ ਕਿੰਨੇ ਕਿੰਨੇ ਮਾਂ ਤੇਰਾ ਮੰਦਰ ਬਣਾਇਆ।
ਆਇਆ ਪੰਜਾਂ ਪਾਂਡਵਾਂ ਮੰਦਰ ਬਣਾਇਆ। ਅਰਜੁਨ ਚਬਰ ਝੁਲਾਇਓ ਮਾਂ ਮੇਰੀ ਬਹਿ ਗਈ ਆਸਣ ਲਾ ਕੇ।
ਬਹਿ ਗਈ ਆਸਣ ਲਾ ਕੇ ਮਾਂ ਮੇਰੀ, ਬਹਿ ਗਈ ਆਸਣ ਲਾ ਕੇ, ਬਹਿ ਗਈ ਆਸਣ।
ਮੰਦਰ ਵਿੱਚ ਆ ਕੇ ਮਾਂ ਮੇਰੀ ਬਹਿ ਗਈ ਆਸਣ ਲਾ ਕੇ।
ਸੋਨੇ ਦੇ ਮੰਦਰ ਵਿੱਚ
ਤੇਰਾ ਮੰਦਰ ਬਣਾਇਆ, ਮੇਰੀ ਬਹਿ ਗਈ ਆਸਣ ਲਾ ਕੇ।
ਬਹਿ ਗਈ ਆਸਣ ਲਾ ਕੇ ਮਾਂ ਮੇਰੀ, ਬਹਿ ਗਈ ਆਸਣ ਲਾ ਕੇ, ਬਹਿ ਗਈ ਆਸਣ ਲਾ ਕੇ, ਸੋਨੇ ਦੇ ਮੰਦਰ ਲਾ ਕੇ ਬਹਿ ਗਈ, ਬਹਿ ਗਈ ਆਸਣ ਲਾ ਕੇ।
ਤੇ ਮੁਖੋਂ ਬੋਲ ਚੋਲਾ ਅੰਗ
ਚੋਲਾ ਅੰਗ ਗਿਆ।
ਅਰਦਾਸ ਅਰਦਾਸ ਮਹਿੰਦੀ ਲਾ ਕੇ ਮਾਂ ਮੇਰੀ ਬਹਿ ਗਈ ਆਸਣ ਲਾ।
ਆਸਣ ਲਾ ਕੇ ਮਾਂ ਮੇਰੀ, ਬਹਿ ਗਈ ਆਸਣ ਲਾ।
ਭਾਈ ਸਾਹਮਣੇ ਦੇਖਿਓ, ਲਵੀਸ਼ ਭਾਈ ਸਾਹਮਣੇ ਦੇਖਿਓ, ਲਵੀਸ਼ ਭਾਈ ਸਾਹਮਣੇ ਦੇਖਿਓ।
ਜੈਕਾਰਾ ਪੀਰ ਬਾਬਾ ਦ੍ਰਿਸ਼ਾ ਜੀ ਦਾ, ਜੈਕਾਰਾ ਹਨੀ ਸਾਈਂ ਜੀ ਦਾ।
ਇਸ ਤੋਂ ਵੀ ਜ਼ਿਆਦਾ ਤੂੰ ਚੜੇ ਪੁੱਤ, ਮੇਰੀਆਂ ਦੁਆਵਾਂ।
ਤੇ ਤੇ ਚਿਹਰੇ ਤੇ ਕੋਈ ਮਾਯੂਸੀ ਨਹੀਂ ਹੋਣੀ ਚਾਹੀਦੀ।
ਅੱਜ ਦੇ ਇਸ ਜਾਗਰਣ ਦੇ ਵਿੱਚ ਮਾਂ ਭਗਵਤੀ ਦਾ ਆਸ਼ੀਰਵਾਦ ਲੈਣ ਲਈ ਸਾਡੇ ਕੌਂਸਲਰ ਰਜੀਵ ਛਾਬੜਾ ਸਾਹਿਬ ਉਹ ਪਹੁੰਚੇ ਨੇ। ਸੋ ਜੀ ਆਇਆਂ ਨੂੰ, ਖੁਸ਼ਾਮਦੀਦ ਆਖਦਾ। ਸੋ ਨਾਲ ਦੇ ਨਾਲ ਸਾਡੇ ਇਸ ਦਰਬਾਰ ਦੇ ਗੱਦੀ ਨਸ਼ੀਨ ਹਨੀ ਸਾਈਂ ਜੀ, ਜਿਨ੍ਹਾਂ ਦੀ ਰਹਿਨੁਮਾਈ ਦੇ ਹੇਠ ਇਹ ਵੀ ਜਿਹੜਾ ਜਾਗਰਣ ਹੈ, ਆਪ ਸਭ ਸੰਗਤਾਂ ਦੇ ਸਹਿਯੋਗ ਦੇ ਨਾਲ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ। ਸੋ ਇੱਕ ਵਾਰੀ ਬਾਈ ਬੁਲੰਦ ਆਵਾਜ਼ ਦੇ ਨਾਲ ਜੈਕਾਰਾ ਸ਼ੇਰਾਂ ਵਾਲੀ ਦਾ। ਬਈ ਜਿਹਦੇ ਕੋਲ
ਚੜ੍ਹਦੇ ਬੰਨੇ ਜ਼ਿਆਦਾਤਰ ਦੇਖਣ ਨੂੰ ਮਿਲਦਾ ਹੈ ਇੱਧਰ ਨੂੰ।
ਰੋਜ਼ ਮਾਈਏ ਮੈਂ ਰੁੱਲ ਗਈਆਂ, ਤੇਰਾ ਦਰਬਾਰ ਭੁੱਲ ਗਈਆਂ।
ਰੋਲ ਮਾਈਏ ਮੈਂ ਰੁੱਲ ਗਈਆਂ, ਤੇਰਾ ਦਰਬਾਰ ਭੁੱਲ ਗਈਆਂ। ਮੇਰੀ ਵਾਰੀ ਕਦੋਂ ਆਊਗੀ ਮਾਂ, ਕੇ ਮੇਰੀ ਵਾਰੀ।
ਮੈਂ ਰੁੱਲ ਗਈਆਂ, ਮੈਂ ਭੁੱਲ ਗਈਆਂ,
ਮੈਂ ਰੁੱਲ ਗਈਆਂ, ਮੈਂ ਭੁੱਲ ਗਈਆਂ,
ਤੇਰਾ ਦਰਬਾਰ ਭੁੱਲ ਗਈਆਂ,
ਤੇਰਾ ਦਰਬਾਰ ਭੁੱਲ ਗਈਆਂ, ਤੇਰਾ ਦਰਬਾਰ ਭੁੱਲ ਗਈਆਂ।
ਦਰਬਾਰ ਭੁੱਲ ਗਈਆਂ, ਤੇਰਾ ਦਰਬਾਰ ਭੁੱਲ ਗਈਆਂ, ਤੇਰਾ ਦਰਬਾਰ ਭੁੱਲ ਗਈਆਂ, ਤੇਰਾ ਦਰਬਾਰ ਭੁੱਲ ਗਈਆਂ। ਉਹ ਭੇਟ ਹੈ ਜੋ ਭਗਤ ਆਪਣੀ ਅਰਦਾਸ ਕਰ ਰਿਹਾ ਹੈ, ਮਾਤਾ ਰਾਣੀ ਅੱਗੇ ਬੇਨਤੀ ਕਰ ਰਿਹਾ ਹੈ ਕਿ ਸਭ ਦੀ ਮੈਂ ਲਾਵਾਂ ਚਾਬੀ ਤੇ ਖੋਲਾਂ ਜੰਦਰੇ, ਮੈਂ ਲਾਵਾਂ ਚਾਬੀ।
ਉਹ ਇਹ ਭਾਈ, ਹਾਂ। ਇਹ ਵਿੱਕੀ ਜੀ। ਆਸ਼ੀਰਵਾਦ ਲੈਂਦੇ ਹੋਏ ਸਾਡੇ ਭਾਈ ਲਵਿਸ਼ ਲਵ ਜੀ, ਉਹਨਾਂ ਦੇ ਨਾਲ ਮਿਊਜ਼ਿਕ ਇੰਡਸਟਰੀ ਦੀ ਸ਼ਾਨ ਭਾਈ ਨਵੀ ਜੀ। ਹਾਂ ਹਾਂ।
ਤੇਰੀਆਂ ਜੋਤਾਂ ਤੇ ਪਾਣੀ ਪਾਇਆ ਨੀ ਮਾਂ, ਜੋਤਾਂ ਤੇ ਪਾਣੀ ਪਾਇਆ ਨੀ ਮਾਂ, ਜੋਤਾਂ ਤੇ ਪਾਣੀ ਪਾਇਆ ਨੀ ਮਾਂ। ਉਹਦਾ ਤੋੜਿਆ, ਉਹਦਾ ਤੋੜਿਆ, ਉਹਦਾ ਤੋੜਿਆ ਹੰਕਾਰ। ਤੇਰੇ ਦਰਬਾਰ ਦਾ ਜਲਵਾ ਵੇਖਿਆ ਮੈਂ ਤੇਰੇ ਦਰਬਾਰ। ਸਾਰੇ ਬੋਲੋ। ਤੇਰੇ ਮੰਦਰਾਂ ਤੇ ਰਵਾਂ। ਆਵਾਜ਼ ਨਹੀਂ ਆਈ। ਤੇਰੇ ਮੰਦਰਾਂ ਤੇ ਰਵਾਂ। ਤੁਸੀਂ ਕਹਿਣਾ ਝਾੜੂ ਮਾਰਦਾ। ਤੇਰੇ ਮੰਦਰਾਂ ਤੇ ਰਵਾਂ ਨੀ, ਤੇਰੇ ਮੰਦਰਾਂ ਤੇ ਰਵਾਂ ਝਾੜੂ, ਤੇਰੇ ਮੰਦਰਾਂ ਤੇ ਰਵਾਂ ਝਾੜੂ ਮਾਰਦਾ। ਤੇਰੇ ਮੰਦਰਾਂ ਤੇ ਰਵਾਂ ਝਾੜੂ ਮਾਰਦਾ। ਇੱਕ ਵਾਰੀ ਮਾਤਾ ਚਿੰਤਪੁਰਨੀ ਵਾਸਤੇ ਵੀ ਤਾਲੀ ਹੱਥ ਉੱਚੇ ਕਰਕੇ ਹੋਣੀ ਚਾਹੀਦੀ ਹੈ। ਜਿਹੜੇ ਜਿਹੜੇ ਗਏ ਨੇ। ਨਜ਼ਾਰੇ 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 ਲੱਗੇ ਹੋਏ, ਨਜ਼ਾਰੇ ਲੱਗੇ ਹੋਏ, ਨਜ਼ਾਰੇ ਲੱਗੇ ਹੋਏ। ਰੌਲਾ ਨਹੀਂ ਹੈ।
ਮਾਤਾ ਜੀ ਰੋਣਾ ਨਹੀਂ। ਮਾਵਾਂ ਏ ਮਾਵਾਂ ਏ ਮਾਵਾਂ ਠੰਡੀਆਂ ਛਾਵਾਂ, ਸਾਨੂੰ ਦਿੱਤਾ ਦਾਤੀ ਨੇ ਔਕਾਤ ਨਾਲੋਂ ਵੱਧ ਕੇ, ਸਾਨੂੰ ਦਿੱਤਾ ਦਾਤੀ ਨੇ ਔਕਾਤ ਨਾਲੋਂ ਵੱਧ ਕੇ, ਕਰ ਗਿਆ ਲਵ ਤੇਰੇ ਚਰਨਾਂ 'ਚ ਰੱਬ ਜ਼ੋਰ ਤੱਕੋ ਵਾਲੀਏ ਦੇ ਐਬ ਕੱਚੇ ਹੋਏ ਨੇ, ਵਾਲੀਏ ਦੇ ਐਬ ਕੱਚੇ ਹੋਏ ਨੇ, ਇਹਨਾਂ ਦਿੱਤਾ ਦਾਤੀਏ, ਇਹਨਾਂ ਦਿੱਤਾ ਦਾਤੀਏ, ਨਜ਼ਾਰੇ ਨਜ਼ਾਰੇ ਨਜ਼ਾਰੇ।
ਮੇਰਾ ਨਾਮ ਵੀਨਾ, ਮੈਨੂੰ ਗੋਸ਼ੇ ਵੀ ਕਹਿੰਦੇ ਆ ਮਹੱਲੇ ਵਿੱਚ।
ਹਾਂਜੀ।
ਹਾਂਜੀ, ਇਸ ਤਰ੍ਹਾਂ ਮੇਰਾ ਨਾਮ ਵੀਨਾ ਵਾ ਤੇ ਮੈਂ ਇਹ ਜਾਗਰਣ ਉੱਨੀ ਸਾਲ ਤੋਂ ਕਰਵਾ ਰਹੀ ਹਾਂ। ਉੱਨੀ ਸਾਲ ਮਹੱਲੇ ਵਾਲਿਆਂ ਦੀ ਔਰ ਸਾਧ ਸੰਗਤ ਦੀ, ਇਹਨਾਂ ਬੱਚਿਆਂ ਦੇ ਸੰਯੋਗ ਦੇ ਨਾਲ ਬਹੁਤ ਵਧੀਆ ਹੋ ਰਿਹਾ ਏ। ਮੈਂ ਇਕੱਲੀ ਕੁਛ ਨਹੀਂ ਕਰ ਸਕਦੀ। ਇਹ ਏਕਤਾ ਨਗਰ ਚਮਰੰਗ ਰੋਡ ਪੀਰ ਬਾਬਾ ਤੇਰੇ ਸ਼ਾਹ ਹੋਰਾਂ ਦੀ ਸੰਯੋਗ ਨਾਲ ਹੋ ਰਿਹਾ ਏ।
ਇਸ ਤਰ੍ਹਾਂ ਦੀ ਤੁਹਾਡੇ ਮਨ ਕਿੰਨੀ ਖੁਸ਼ੀ ਹੁੰਦੀ ਹੈ?
ਜਗ ਬਹੁਤ ਜ਼ਿਆਦਾ ਖੁਸ਼ੀ ਮੈਨੂੰ ਤਾਂ ਹੁੰਦੀ ਹੁੰਦੀ ਆ। ਸਾਡੇ ਜਿਹੜੇ ਗੈਸਟ ਵਗੈਰਾ ਵੀ ਆਉਂਦੇ ਆ, ਫਿਰ ਇੱਥੋਂ ਮਹੱਲੇ ਵਾਲਿਆਂ ਦੇ ਵੀ ਗੈਸਟ, ਬਹੁਤ ਧੂਮ-ਧਾਮ ਦੇ ਨਾਲ ਇੱਥੇ ਰੌਣਕ ਬੜੀ ਲੱਗਦੀ ਹੈ।
ਕਿਹੜੇ ਕਿਹੜੇ
ਤੇ ਬੜੇ ਆਏ ਆ, ਪਰ ਇਸ ਵੇਲੇ ਅਸੀਂ ਉੱਨਵੀਂ ਜਗਰਾਤੇ ਦੇ ਵਿੱਚ ਲਵ ਲਵਿਸ਼ ਨੂੰ ਬੁਲਾ ਰਹੇ ਆ। ਸਾਡੇ ਇੱਥੇ ਗੱਦੀ ਨਸ਼ੀਨ ਸਾਈਂ ਹਨੀ ਸਾਈਂ ਜੀ ਬਹੁਤ ਚੰਗੇ ਇੱਕ ਰੌਣਕ ਲਾਉਂਦੇ ਨੇ। ਜਦੋਂ ਦੇ ਆਏ ਆ ਮ- ਬਸ ਮੰਦਿਰ ਦੇ ਵਿੱਚ ਰੌਣਕਾਂ ਲੱਗੀਆਂ ਨੇ।
ਖਾਸ ਪ੍ਰਬੰਧ ਕਾਹਦੇ ਕੀਤੇ ਗਏ ਲੰਗਰ ਵੱਲੋਂ?
ਹਾਂਜੀ, ਬਹੁਤ ਜ਼ਿਆਦਾ ਲੰਗਰ ਦੀ ਤਿਆਰੀ ਇਹ ਸੰਗਤਾਂ ਨੇ ਹੀ ਕਰਵਾਈ ਆ। ਸੰਗਤਾਂ ਨੇ ਅ, ਲੰਗਰ ਦੀ ਤਿਆਰੀ ਕਰਾਈ ਆ ਇਹਨਾਂ ਦੇ ਸੰਯੋਗ ਦੇ ਨਾਲ, ਮੁਹੱਲੇ ਵਾਲਿਆਂ ਦੇ ਸੰਯੋਗ ਦੇ ਨਾਲ। ਮੈਂ ਇਹਨਾਂ ਦਾ ਸਭਨਾਂ ਦਾ ਔਰ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੀ ਹਾਂ।
ਸੰਗਤ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਸੰਗਤ ਨੂੰ ਮੈਂ ਸੰਦੇਸ਼ ਇਹ ਦੇਣਾ ਚਾਹੂੰਗੀ ਕਿ ਇਸ ਤਰ੍ਹਾਂ ਹੀ ਹੁੰਦਾ ਰਹੇ।
ਜੈ ਮਾਤਾ ਦੀ ਜੀ, ਮੈਂ ਤੁਹਾਡਾ ਆਪ ਸਭ ਦਾ ਲਵਿਸ਼ ਲਵ ਔਰ ਅੱਜ ਅਸੀਂ ਆਪਣੇ ਸ਼ਹਿਰ ਜਾਗਰਣ ਕਰ ਰਹੇ ਹਾਂ। ਸਾਡੇ ਮੋਸਟਲੀ ਜਾਗਰਣ ਸ਼ੁਰੂਆਤ ਅੰਮ੍ਰਿਤਸਰ ਤੋਂ ਹੋਈ ਹੈ, ਮਗਰ ਹੁਣ ਸਾਡੇ ਜਾਗਰਣ ਜਿਹੜੇ ਨੇ out of station, out of state ਹੁੰਦੇ ਨੇ। ਤੇ ਅੱਜ ਬੜੇ ਚਿਰਾਂ ਬਾਅਦ ਅੱਜ ਅੰਮ੍ਰਿਤਸਰ ਚਮਰੰਗ ਰੋਡ ਪੀਰ ਬਾਬਾ ਅਤਰੇ ਸ਼ਾਹ ਜੀ ਦਾ ਦਰਬਾਰ ਤੇ ਉੱਨੀਵਾਂ ਵਿਸ਼ਾਲ ਭਗਵਤੀ ਜਾਗਰਣ, ਜਿਸ ਦਰਬਾਰ ਦੇ ਗੱਦੀ ਨਸ਼ੀਨ ਬਾਬਾ ਹਨੀ ਸਾਈਂ ਜੀ, ਉਹਨਾਂ ਦੀ ਰਹਿਨੁਮਾਈ ਦੇ ਹੇਠ ਸਭ ਦੇ ਸਹਿਯੋਗ ਦੇ ਨਾਲ ਹੋ ਰਿਹਾ। ਤਾਂ ਅੱਜ ਬਹੁਤ ਖੁਸ਼ੀ ਹੈ ਜੀ, ਬੜੇ ਚਿਰਾਂ ਬਾਅਦ ਅੱਜ ਅੰਮ੍ਰਿਤਸਰ ਅਸੀਂ ਮਾਈ ਦੀ ਹਾਜ਼ਰੀ ਭਰਨੀ ਹੈ।
ਯੂਥ ਨੂੰ ਕੀ ਮੈਸੇਜ ਦਿੰਦੇ ਹੋ?
ਯੂਥ ਨੂੰ ਇਹ ਮੈਸੇਜ ਹੈ ਜੀ, ਬਸ ਨਸ਼ਿਆਂ ਤੋਂ ਦੂਰ ਰਹੋ, ਮਾਤਾ ਪਿਤਾ ਦੀ ਸੇਵਾ ਕਰੋ। ਜਿਹਨੇ ਮਾਂ ਬਾਪ ਦੀ ਸੇਵਾ ਨਹੀਂ ਕੀਤੀ ਤਾਂ ਮੰਦਰ ਗੁਰਦੁਆਰੇ ਗਿਆ, ਉਹਦੀ ਸੇਵਾ, ਉਹਦਾ ਸਜਦਾ ਕਬੂਲ ਨਹੀਂ ਹੋਏਗਾ। ਸਭ ਤੋਂ ਪਹਿਲਾਂ ਮਾਂ ਬਾਪ ਤੇ ਪ੍ਰਮਾਤਮਾ ਦਾ ਨਾਮ ਲਓ। ਜਿਹਨੇ ਜਿਹਨੇ ਚਿੰਤਪੁਰਨੀ ਦਾ ਲੜ ਫੜਿਆ, ਉਹਦੀਆਂ ਸਾਰੀਆਂ ਚਿੰਤਾ ਦੂਰ ਹੁੰਦੀਆਂ ਨੇ। ਜੈਕਾਰਾ ਚਿੰਤਪੁਰਨੀ ਮਾਈ ਦਾ।
ਔਰ ਮੇਰੇ ਨਾਲ ਮੇਰੇ ਭਰਾ ਅਨੁਜ ਜੀ ਵੀ ਹਾਜ਼ਰੀ ਭਰਨਗੇ, ਮਾਈ ਦਾ ਨਾਮ ਲੈਣਗੇ। ਜੈ
ਹਾਂਜੀ।
ਸਟਾਰਟ।
ਜੈਕਾਰਾ ਮਾਂ ਚਿੰਤਪੁਰਨੀ ਦਾ, ਬੋਲ ਸੱਚੇ ਦਰਬਾਰ। ਸੋ ਸਭ ਨੂੰ ਜੈ ਮਾਤਾ ਦੀ ਮੇਰੇ ਵੱਲੋਂ। ਮੈਂ ਹਾਂ ਤੁਹਾਡਾ ਅਨੁਸ਼ ਨਾਜ਼। ਸੋ ਅੱਜ ਬਹੁਤ ਖੁਸ਼ੀ ਵਾਲੀ ਗੱਲ ਹੈ ਕਿ ਪੀਰ ਬਾਬਾ ਅਤਰੇ ਸ਼ਾਹ ਵਲੀ ਜ਼ਰ- ਸਰਕਾਰ ਦੇ ਦਰਬਾਰ ਤੇ ਮਾਤਾ ਰਾਣੀ ਦਾ ਜਾਗਰਣ ਹੋ ਰਿਹਾ, ਜੋ ਹਰ ਸਾਲ ਦੀ ਤਰ੍ਹਾਂ ਬਹੁਤ ਸ਼ਰਧਾ ਔਰ ਭਾਵਨਾ ਦੇ ਨਾਲ ਹੁੰਦਾ ਹੈ। ਸਾਰੇ ਮਹੱਲੇ ਵਾਲਿਆਂ ਦੇ, ਇਲਾਕਾ ਨਿਵਾਸੀ ਜਿੰਨੇ ਵੀ, ਸਾਰੇ ਸੰਯੋਗ ਦੇ ਨਾਲ ਔਰ ਸਾਡੇ ਗੁਰੂ ਮਹਾਰਾਜ ਪੀਰ ਹਨੀ ਸਾਈਂ ਜੀ, ਉਹਨਾਂ ਦੇ ਸੰਯੋਗ ਦੇ ਨਾਲ, ਸਾਰੀਆਂ ਜਿੰਨੀਆਂ ਵੀ ਸੰਗਤਾਂ ਮਾਤਾ ਰਾਣੀ ਨੂੰ ਮੰਨਣ ਵਾਲੀਆਂ, ਬਾਬਾ ਜੀ ਨੂੰ ਮੰਨਣ ਵਾਲੀਆਂ, ਸਭ ਦੇ ਸੰਯੋਗ ਦੇ ਨਾਲ ਹੋ ਰਿਹਾ। ਔਰ ਮੈਂ ਹਾਜ਼ਰੀ ਲਗਾ ਰਿਹਾ, ਸਾਨੂੰ ਉਹ ਮੌਕਾ ਮਿਲਿਆ ਜਾ- ਜਾ- ਜਾਗਰਣ ਵਿੱਚ ਹਾਜ਼ਰੀ ਲਗਾਉਣ ਦਾ। ਔਰ ਮੇਰੇ ਤੋਂ ਬਾਅਦ ਮੇਰੇ ਉਸਤਾਦ ਵੀ, ਮੇਰੇ ਸੀਨੀਅਰ ਵੀ, ਮੇਰੇ ਭਰਾ ਵੀ, ਮੇਰੇ ਤੋਂ ਬਾਅਦ ਇਹਨਾਂ ਨੇ ਹਾਜ਼ਰੀ ਭਰਨੀ ਆ, ਕਿਉਂਕਿ ਸਭ ਕੁਝ ਇਹਨਾਂ ਦੇ ਥਰੂ ਹੀ ਆ। ਜੋ ਵੀ ਮੈਂ ਥੋੜਾ ਬਹੁਤਾ ਜੋ ਵੀ ਗੁਣਗਾਨ ਮਾਤਾ ਰਾਣੀ ਦਾ ਹੋਣਾ ਹੈ, ਦੋ ਚਾਰ ਭੇਟਾਂ, ਜਿੰਨਾ ਵੀ ਹਾਜ਼ਰੀਆਂ ਦਾ ਮੌਕਾ ਮਿਲਿਆ, ਮੈਂ ਸਭ ਇਹਨਾਂ ਦੇ ਸੰਯੋਗ ਨਾਲ ਹੀ ਮੈਂ ਗਾਵਾਂਗਾ। ਤੇ ਬਸ ਇੰਨੀ ਕੁ ਮੇਰੇ ਵੱਲੋਂ ਹਾਜ਼ਰੀ ਸਾਰੇ ਕਬੂਲ ਕਰਨਾ। ਜੈ।
ਸਭ ਤੋਂ ਪਹਿਲਾਂ ਸਾਰੀਆਂ ਸੰਗਤਾਂ ਨੂੰ ਜੈ ਮਾਤਾ ਦੀ। ਅੱਜ ਹਮ ਸਾਡੇ ਸ- ਬਹੁਤ ਹੀ ਸਤਿਕਾਰਯੋਗ ਹਨੀ ਸਾਈਂ ਜੀ, ਬਾਬਾ ਅਤਰੇ ਸ਼ਾਹ ਦਰਗਾਹ ਦੇ ਜਿਹੜੇ ਸਾਈਂ ਜੀ ਨੇ, ਉਹਨਾਂ ਦਾ ਹੁਕਮ ਹੋਇਆ ਸੀ ਮਹਾਮਾਈ ਦੇ ਦਰਸ਼ਨ ਕਰਨ ਦਾ। ਅੱਜ ਆਪਾਂ ਦਰਸ਼ਨ ਕਰਨ ਲਈ ਪਹੁੰਚੇ ਹਾਂ। ਮੈਂ ਤੇ ਮੇਰੀ ਸਾਰੀ ਟੀਮ, ਮਨੀ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਰਿਸ਼ੂ ਜੀ, ਕੋਹਲੀ ਸਾਹਿਬ, ਬੱਬੂ ਭਾਜੀ, ਸਾਡੇ ਬਹੁਤ ਸਾਰੇ ਸਤਿਕਾਰਯੋਗ ਸਾਡੇ ਮੇਰੀ ਮੇਰਾ ਪਰਿਵਾਰ, ਸਭ ਤੋਂ ਪਹਿਲਾਂ ਮੇਰਾ ਪਰਿਵਾਰ ਬੈਠਾ ਹੈ ਏਕਤਾ ਨਗਰ ਦਾ, ਸਾਡੇ ਹੋਰ ਸੰਗਤਾਂ ਬੈਠੀਆਂ। ਮੈਂ ਇਸ ਮੌਕੇ ਦੀ, ਇਸ ਜਾਗਰਣ ਦੇ ਮੌਕੇ ਦੀ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਜਿੱਥੇ ਮੁਬਾਰਕਬਾਦ ਦਿੰਦਾ, ਉੱਥੇ ਮੈਂ ਕਹਿਣਾ ਚਾਹੁੰਦਾ ਵਾਂ ਕਿ ਇਸ ਤਰ੍ਹਾਂ ਹੀ ਤੁਸੀਂ ਜਾਗਰਣ ਤੇ ਹਾਜ਼ਰ ਹੁੰਦੇ ਰਹੋ, ਮੁਬਾਰਕਾਂ ਲੈਂਦੇ ਰਹੋ, ਇਸ ਤਰ੍ਹਾਂ ਹੀ ਤੁਸੀਂ ਨਜ਼ਾਰੇ ਲੁੱਟਦੇ ਰਹੋ। ਮੈਂ ਇਸ ਤਰ੍ਹਾਂ ਹੀ ਜਾਗਰਣ ਤੇ ਹੋਰ ਸਮਾਗਮਾਂ ਤੇ ਆ ਕੇ ਹਾਜ਼ਰੀ ਭਰਦਾ ਰਵਾਂ।
ਨੌਜਵਾਨਾਂ ਲਈ ਕੀ ਜੱਜ ਦੇ ਮੈਸੇਜ ਕਰਨਾ?
ਨੌਜਵਾਨਾਂ ਨੂੰ ਮੇਰਾ ਇਹੋ ਮੈਸੇਜ ਹੈ ਕਿ ਨਸ਼ਿਆਂ ਤੋਂ ਦੂਰ ਜਾਓ ਤੇ ਚੰਗੇ ਕੰਮਾਂ ਦੇ ਵਿੱਚ ਲੱਗੋ। ਇਸ ਜਿਹੜੇ ਹੈ ਅੱਜ ਜਿਹੜਾ ਪੰਜਾਬ ਦਾ ਜਿਹੜਾ ਵਾਗਡੋਰ ਹੈ, ਤੁਹਾਡੇ ਹੱਥ ਹੋਣੀ ਹੈ, ਤੁਸੀਂ ਸੰਭਾਲਣਾ ਹੈ। ਸੋ ਇਸ ਜਾਗਰਣ ਦੇ ਮੌਕੇ ਦੀ ਫਿਰ ਮੈਂ ਇੱਕ ਵਾਰੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਧੰਨਵਾਦ।